ਊਧਵ ਮੋ ਸੁਨ ਲੈ ਬਤੀਆ, ਜਦੁਬੀਰ ਕੋ ਧਿਆਨ ਜਬੈ ਕਰ ਹੋਂ। ਹੇ ਊਧਵ, ਮੇਰੀ ਗੱਲ ਸੁਣ ਲੈ, ਜਦੋਂ ਵੀ ਸ਼੍ਰੀ ਕ੍ਰਿਸ਼ਨ ਦਾ ਧਿਆਨ ਕਰਦੀ ਹਾਂ। ਬਿਰਹਾ ਤਬ ਆਇ ਕੈ ਮੋਹਿ ਗ੍ਰਸੈ, ਤਿਹ ਕੇ ਗ੍ਰਸੈ ਨਾ ਜੀਉ ਮਰ ਹੋਂ। ਤਦ ਬਿਰਹੋਂ ਆ ਕੇ ਮੈਨੂੰ ਪਕੜ ਲੈਂਦਾ ਹੈ। ਉਸ ਦੇ ਪਕੜ ਲੈਣ ਨਾਲ ਨਾ ਮੈਂ ਜਿਉਂਦੀ ਹੁੰਦੀ ਹਾਂ ਅਤੇ ਨਾ ਮਰੀ ਹੋਈ। ਨਾ ਕਛੂ ਸੁਧ ਮੋ ਤਨ ਮੈਂ ਰਹਿ ਹੈ, ਧਰਣੀ ਪਰ ਹੋਏ ਬਿਸੁੱਧ ਝਰ ਹੋਂ। ਮੇਰੇ ਸਰੀਰ ਵਿੱਚ ਕੁਝ ਸੁੱਧ ਨਹੀਂ ਰਹਿੰਦੀ ਅਤੇ ਧਰਤੀ ਉੱਤੇ ਬੇਸੁੱਧ ਹੋ ਕੇ ਡਿੱਗ ਪੈਂਦੀ ਹਾਂ। ਤਹ ਤੇ ਹਮ ਕੋ ਬ੍ਰਿਥਾ ਕਹੀਐ, ਕੇ ਭਾਤ ਸੋ ਧੀਰਜ ਹੋ ਧਰਹੋਂ। ਇਸ ਲਈ ਮੇਰੀ ਮਾੜੀ ਹਾਲਤ ਬਾਰੇ ਕ੍ਰਿਸ਼ਨ ਨੂੰ ਕਹਿ ਦੇਣਾ ਕਿ ਕਿਸ ਤਰ੍ਹਾਂ ਧੀਰਜ ਧਾਰਨ ਕਰਾਂ। ਦੀਨ ਹੋਵੈ ਗੁਆਰਨ ਸੋ ਕਹੈ, ਕਬ ਸਿਆਮ ਜੋ ਥੀ ਅਤ ਹੀ ਅਭਿਮਾਨੀ। ਕਵੀ ਸ਼ਿਆਮ ਕਹਿੰਦੇ ਹਨ, ਜੋ ਗੋਪੀਆਂ ਬਹੁਤ ਅਭਿਮਾਨੀ ਹੁੰਦੀਆਂ ਸਨ, ਉਹ ਹੁਣ ਆਜਿਜ਼ ਹੋ ਕੇ ਕਹਿ ਰਹੀਆਂ ਹਨ। ਕੰਚਨ ਸੇ ਤਨ ਕੰਜ ਮੁਖੀ, ਜੋ ਰੂਪ ਬਿਖੈ ਰਤ ਕੀ ਫੁਨ ਸਾਨੀ। ਜਿਨ੍ਹਾਂ ਦੇ ਸਰੀਰ ਸੋਨੇ ਵਰਗੇ ਸਨ ਅਤੇ ਕਮਲ ਵਰਗੇ ਮੁਖੜੇ ਸਨ, ਜੋ ਰੂਪ ਵਿੱਚ ਰਤ ਕਾਮਦੇਵ ਦੀ ਪਤਨੀ ਦੇ ਤੁਲ ਸਨ। ਯੋ ਕਹੈ ਵਿਆਕੁਲ ਹੋਏ ਬਤੀਆ, ਕਬ ਨੇ ਤਿਹ ਕੀ ਉਪਮਾ ਪਹਿਚਾਨੀ। ਇਸ ਤਰ੍ਹਾਂ ਵਿਆਕੁਲ ਹੋ ਕੇ ਗੱਲਾਂ ਕਰਦੀਆਂ ਹਨ। ਕਵੀ ਨੇ ਉਸ ਦ੍ਰਿਸ਼ ਦੀ ਇਹ ਉਪਮਾ ਲੱਭੀ ਹੈ। ਊਧਵ ਗਵਾਰਣੀਆਂ ਸਫਰੀ, ਸਭ ਨਾਮ ਲੈ ਸਿਆਮ ਕੋ ਜੀਵਤ ਪਾਨੀ। ਹੇ ਊਧਵ, ਸਾਰੀਆਂ ਗੋਪੀਆਂ ਤਾਂ ਮੱਛੀਆਂ ਹਨ ਅਤੇ ਕ੍ਰਿਸ਼ਨ ਦੇ ਨਾਮ ਦਾ ਪਾਣੀ ਲੈ ਲੈ ਕੇ ਜਿਉਂਦੀਆਂ ਹਨ। ਆਤੁਰ ਹੋਏ ਬਿਰਖਭਾਨ ਸੁਤਾ, ਸੰਗ ਊਧਵ ਕੇ ਸੋ ਕਹਿਓ ਇਮ ਬੈਣਾ। ਦੁਖੀ ਹੋ ਕੇ ਰਾਧਾ ਨੇ ਊਧਵ ਨਾਲ ਇਸ ਤਰ੍ਹਾਂ ਦੇ ਬੋਲ ਕਹੇ। ਭੂਖਨ ਭੋਜਨ ਧਾਮ ਜਿਤੋ, ਹਮ ਕੇ ਜਦੁਬੀਰ ਬਿਨਾ ਸੋ ਰੁਚੈ ਨਾ। ਗਹਿਣੇ, ਭੋਜਨ ਅਤੇ ਘਰ ਆਦਿਕ ਜੋ ਵੀ ਹੈ, ਸ਼੍ਰੀ ਕ੍ਰਿਸ਼ਨ ਤੋਂ ਬਿਨਾ ਚੰਗਾ ਨਹੀਂ ਲੱਗਦਾ। ਯੋ ਕਹਿ ਸਿਆਮ ਵਿਯੋਗ ਬਿਖੈ, ਬਸ ਗੇ ਕਬ ਨੇ ਜਸ ਯੋ ਉਚਰੈਨਾ। ਇਸ ਤਰ੍ਹਾਂ ਕਹਿ ਕੇ ਉਸਦੇ ਨੈਣ ਕ੍ਰਿਸ਼ਨ ਦੇ ਵਿਯੋਗ ਦੇ ਵਸ ਵਿੱਚ ਹੋ ਗਏ, ਜਿਸ ਦਾ ਯਸ਼ ਕਵੀ ਨੇ ਇਸ ਤਰ੍ਹਾਂ ਉਚਾਰਿਆ ਹੈ।
ਰੋਵਤ ਭੀ ਅਤ ਹੀ ਦੁਖ ਸੋ, ਜੋ ਹੁਤੇ ਮਨੋ ਬਾਲਕੇ ਕੰਜਨ ਨੈਣਾ। ਬਾਲਿਕਾ ਰਾਧਾ ਦੇ ਕਮਲ ਵਰਗੇ ਜੋ ਨੈਣ ਸਨ, ਮਾਨੋ ਅਤ ਅਧਿਕ ਦੁੱਖ ਨਾਲ ਰੋਣ ਲੱਗ ਗਏ ਹੋਣ। ਬ੍ਰਿਖਭਾਨ ਸੁਤਾ ਅਤ ਪ੍ਰੇਮ ਛਕੀ, ਮਨ ਮੈਂ ਜਦੁਬੀਰ ਕੋ ਧਿਆਨ ਲਗੈ ਕੈ। ਰਾਧਾ ਪ੍ਰੇਮ ਵਿੱਚ ਬਹੁਤ ਮਗਨ ਸੀ ਅਤੇ ਮਨ ਵਿੱਚ ਕ੍ਰਿਸ਼ਨ ਦਾ ਧਿਆਨ ਲੱਗਿਆ ਹੋਇਆ ਸੀ। ਰੋਵਤ ਭੀ ਅਤ ਹੀ ਦੁਖ ਸੋ, ਸੰਗ ਕਾਜਰ ਨੀਰ ਗਿਰਿਓ ਢਰ ਕੈ ਕੈ। ਬਹੁਤ ਦੁੱਖ ਕਾਰਨ ਰੋਣ ਲੱਗ ਗਈ ਅਤੇ ਹੰਝੂਆਂ ਨਾਲ ਕਜਲਾ ਵੀ ਢਲ ਕੇ ਡਿੱਗ ਰਿਹਾ ਸੀ। ਤਾਂ ਛਬ ਕੋ ਜਸ ਉੱਚ ਮਹਾ ਕਬ ਸਿਆਮ ਕਹਿਓ ਮੁਖ ਤੇ ਉਮਗੈ ਕੈ। ਉਸ ਛਵੀ ਦਾ ਉੱਚਾ ਅਤੇ ਮਹਾਨ ਯਸ਼ ਕਵੀ ਸ਼ਿਆਮ ਨੇ ਮੁਖ ਤੋਂ ਇਸ ਤਰ੍ਹਾਂ ਉਮੱਗ ਕੇ ਕਿਹਾ। ਚੰਦੈ ਕੋ ਜੋ ਕਲੰਕ ਹੁਤੋ, ਮਨੋ ਨੈਣਨ ਪੈੜ ਚਲਿਓ ਨਿਚੁਰੈ ਕੈ। ਮਾਨੋ ਚੰਦਰਮਾ ਨੂੰ ਲੱਗਿਆ ਕਲੰਕ ਨੈਣਾਂ ਦੇ ਰਸਤੇ ਨਿਚੜ ਚੱਲਿਆ ਹੋਵੇ। ਗਹਿ ਧੀਰਜ ਊਧਵ ਸੋ ਬਚਨਾ, ਬ੍ਰਿਖਭਾਨ ਸੁਤਾ ਇਹ ਭਾਤ ਉਚਾਰੇ। ਧੀਰਜ ਧਾਰਨ ਕਰਕੇ ਰਾਧਾ ਨੇ ਊਧਵ ਨਾਲ ਇਸ ਤਰ੍ਹਾਂ ਬਚਨ ਉਚਾਰੇ। ਨੇਹੁ ਤਜਿਓ ਬ੍ਰਿਜ ਬਾਸਨ ਸੋ, ਤਿਹ ਤੇ ਕਛੁ ਜਾਣਤ ਦੋਖ ਵਿਚਾਰੇ। ਬ੍ਰਜਵਾਸੀ ਗੋਪੀਆਂ ਨਾਲ ਨੇਹੁ ਤਿਆਗ ਦਿੱਤਾ। ਇਸ ਤੋਂ ਸੋਚ ਹੁੰਦੀ ਹੈ ਕਿ ਉਸ ਨੇ ਸਾਡੇ ਵਿੱਚ ਕੁਝ ਦੋਸ਼ ਜਾਣ ਲਿਆ ਹੈ। ਬੈਠ ਗਏ ਰਥ ਭੀਤਰ ਆਪ, ਨਹੀਂ ਇਨਕੀ ਸੋ ਔਰ ਨਿਹਾਰੇ। ਜਦੋਂ ਆਪ ਰਥ ਵਿੱਚ ਬੈਠ ਗਏ ਤਾਂ ਉਹਨਾਂ ਨੇ ਇਹਨਾਂ ਵੱਲ ਤੱਕਿਆ ਹੀ ਨਹੀਂ। ਤਿਆਗ ਗਏ ਬ੍ਰਿਜ ਕੋ ਮਥੁਰਾ, ਹਮ ਜਾਣਤ ਹੈ ਘਟ ਭਾਗ ਹਮਾਰੇ। ਬ੍ਰਜ ਨੂੰ ਤਿਆਗ ਕੇ ਮਥੁਰਾ ਚਲੇ ਗਏ ਹਨ, ਲੱਗਦਾ ਹੈ ਸਾਡੇ ਭਾਗ ਮਾੜੇ ਹਨ। ਜਬ ਜੈ ਹੋ ਕਹਿਓ ਮਥੁਰਾ ਕਹਿ ਬਿਖੈ, ਹਰ ਪੈ ਹਮਰੀ ਬਿਨਤੀ ਇਹ ਕੀਜੋ। ਹੇ ਊਧਵ, ਜਦੋਂ ਮਥੁਰਾ ਵਿੱਚ ਜਾਓਗੇ ਤਾਂ ਕ੍ਰਿਸ਼ਨ ਨੂੰ ਕਹਿਣਾ ਅਤੇ ਸਾਡੀ ਇਹ ਬੇਨਤੀ ਕਰਨਾ। ਪਾਇਨ ਕੋ ਗਹਿ ਕਹਿ ਰਹਿਓ, ਘਟਕਾ ਦਸ ਜੋ ਮੋਹਿ ਨਾਮੈ ਲੀਜੋ। 10 ਘੜੀਆਂ ਤੱਕ ਉਹਨਾਂ ਦੇ ਪੈਰ ਪਕੜੀ ਰੱਖਣਾ, ਫਿਰ ਮੇਰਾ ਨਾਂ ਲੈਣਾ। ਤਾਹੀ ਕੇ ਪਾਛੇ ਤੇ ਮੋਹ ਬਤੀਆ, ਸੁਨ ਲੈ ਇਹ ਭਾਤੈ ਹੈ ਸੋ ਉਚਰੀਜੋ। ਉਸ ਤੋਂ ਬਾਅਦ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਕੇ ਇਸ ਤਰ੍ਹਾਂ ਕਹਿਣਾ।
ਜਾਣਤ ਹੋ ਹਿਤ ਤਿਆਗ ਗਏ, ਕਬਹੂ ਹਮਰੇ ਹਿਤ ਕੇ ਸੰਗ ਭੀਜੋ। ਮੈਂ ਜਾਣਦੀ ਹਾਂ ਤੁਸੀਂ ਅਸਾਂ ਨਾਲੋਂ ਪ੍ਰੇਮ ਛੱਡ ਗਏ ਹੋ, ਪਰ ਕਦੇ ਤਾਂ ਸਾਡੇ ਪ੍ਰੇਮ ਨਾਲ ਭਿੱਜ ਜਾਓ। ਊਧਵ ਕੋ ਬ੍ਰਿਖਭਾਨ ਸੁਤਾ, ਬਚਨਾ ਇਹ ਭਾਤ ਸੋ ਉਚਰਿਓ ਹੈ। ਊਧਵ ਨਾਲ ਰਾਧਾ ਨੇ ਇਸ ਤਰ੍ਹਾਂ ਨਾਲ ਬਚਨ ਕਹੇ ਹਨ। ਤਿਆਗ ਦੇਈ ਜਬ ਔਰ ਕਥਾ, ਮਨ ਜੋ ਸੰਗ ਸਿਆਮ ਕੇ ਪ੍ਰੇਮ ਭਰਿਓ ਹੈ। ਜਦ ਦਾ ਮਨ ਕ੍ਰਿਸ਼ਨ ਦੇ ਪ੍ਰੇਮ ਨਾਲ ਭਰਿਆ ਗਿਆ ਹੈ, ਹੋਰ ਸਾਰੀ ਕਥਾ ਤਿਆਗ ਦਿੱਤੀ ਹੈ। ਤਾਂ ਸੰਗ ਸੋ ਕਹੋ ਬਤੀਆ, ਬਨ ਮੈਂ ਹਮਰੋ ਜੋ ਸੰਗ ਅਰਿਓ ਹੈ। ਉਸ ਨਾਲ ਉਹੀ ਗੱਲ ਕਹਿ ਦੇਣਾ ਜੋ ਬਣ ਵਿੱਚ ਮੇਰੇ ਨਾਲ ਅੜ ਖੜੋਤਾ ਸੀ। ਮੈਂ ਤੁਮਰੇ ਸੰਗ ਮਾਨ ਕਰਿਓ, ਤੁਮ ਹੂੰ ਹਮਰੇ ਸੰਗ ਮਾਨ ਕਰਿਓ ਹੈ। ਉਦੋਂ ਮੈਂ ਤੁਹਾਡੇ ਨਾਲ ਰੋਸਾ ਮਾਨ ਕੀਤਾ ਸੀ, ਹੁਣ ਤੁਸੀਂ ਮੇਰੇ ਨਾਲ ਰੋਸਾ ਕਰ ਲਿਆ ਹੈ। ਬਨ ਮੈਂ ਹਮਰੋ ਸੰਗ ਕੇਲ ਕਰੇ, ਮਨ ਮੈਂ ਅਬ ਸੋ ਜਦੁਬੀਰ ਚਿਤਾਰੋ। ਬਣ ਵਿੱਚ ਤੁਸੀਂ ਮੇਰੇ ਨਾਲ ਖੇਡਾਂ ਖੇਡੀਆਂ ਸਨ, ਹੇ ਕ੍ਰਿਸ਼ਨ, ਹੁਣ ਮਨ ਵਿੱਚ ਉਹਨਾਂ ਨੂੰ ਯਾਦ ਕਰੋ। ਮੇਰੋ ਜੋ ਸੰਗ ਕਹੀ ਬਤੀਆ, ਹਿਤ ਕੀ ਸੋ ਆਪਣੇ ਚਿੱਤ ਨਿਹਾਰੋ। ਮੇਰੇ ਨਾਲ ਜੋ ਪ੍ਰੇਮ ਦੀਆਂ ਗੱਲਾਂ ਕੀਤੀਆਂ ਸਨ, ਉਹਨਾਂ ਨੂੰ ਆਪਣੇ ਚਿੱਤ ਵਿੱਚ ਵੇਖੋ। ਤਾਹੀ ਕੋ ਧਿਆਨ ਕਰੋ ਕਹਿ ਹੇਤ, ਤਜਿਓ ਬ੍ਰਿਜ ਓ ਮਥੁਰਾ ਕੋ ਪਧਾਰੋ। ਉਹਨਾਂ ਦਾ ਧਿਆਨ ਕਰੋ ਕਿਸ ਲਈ ਬ੍ਰਜ ਨੂੰ ਤਿਆਗਿਆ ਹੈ ਅਤੇ ਮਥੁਰਾ ਨੂੰ ਚਲੇ ਗਏ ਹੋ। ਜਾਣਤ ਹੈ ਤੁਮਰੋ ਕਛ ਦੋਸ਼ ਨਹੀਂ, ਕਛ ਹੈ ਕਟ ਭਾਗ ਹਮਾਰੋ। ਮੈਂ ਜਾਣਦੀ ਹਾਂ ਕਿ ਤੇਰੇ ਵਿੱਚ ਕੁਝ ਦੋਸ਼ ਨਹੀਂ ਹੈ, ਮੇਰੇ ਵਿੱਚ ਹੀ ਕੁਝ ਮਾੜੇ ਭਾਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।